ਪਟਿਆਲਾ ਸ਼ਹਿਰ ਦੀ ਇਹ ਮਸ਼ਹੂਰ ਬੇਕਰੀ ਦੀ ਤੁਹਾਨੂੰ ਤਸਵੀਰ ਦਿਖਾ ਰਿਹਾ, ਪਰ ਨਾਲ ਦੱਸਦਾ ਕਿ ਇਹਦੀ ਸਾਫ਼ ਸਫਾਈ ਤੁਹਾਡੇ ਸਾਹਮਣੇ ਹੈ। ਤੁਸੀਂ ਅੰਦਾਜ਼ਾ ਲਗਾਉਂਦੇ ਚੱਲੋ ਕਿ ਕਿੰਨੀ ਕੁ ਸਾਫ਼ ਸਫਾਈ ਹੈ। ਪਰ ਮੈਂ ਕੁਝ ਹੋਰ ਕਹਿਣ ਲੱਗਿਆ। ਮੈਂ ਕਹਿਣ ਲੱਗਿਆ ਕਿ ਜੇਕਰ ਤੁਸੀਂ ਇਸ ਬੇਕਰੀ ਤੋਂ ਕੇਕ ਖਰੀਦਣਾ ਹੈ, ਤਾਂ ਪਹਿਲਾਂ ਲੱਕੜ ਵੱਢਣ ਵਾਲੀ ਜਾਂ ਲੋਹਾ ਵੱਢਣ ਵਾਲੀ ਆਰੀ ਜ਼ਰੂਰ ਲੈ ਲਿਓ, ਕਿਉਂਕਿ ਇਹ ਪਤਾ ਨਹੀਂ ਕਿਹੜੇ ਕਿਸਮ ਦਾ ਫਰੋਜ਼ਨ ਕੇਕ ਵੇਚਦੇ ਨੇ, ਜਿਹੜਾ ਲੱਕੜ ਦੇ ਲੋਹੇ ਦੇ ਚਾਕੂ ਨਾਲ ਤਾਂ ਬੜਾ ਔਖਾ ਕੱਟਦਾ ਹੈ, ਸ਼ਾਇਦ ਆਰੀ ਦੇ ਨਾਲ ਛੇਤੀ ਕੱਟ ਜਾਵੇ। ਅਤੇ ਫਿਰ ਅੱਗੋਂ ਇਹ ਇਸ ਚੀਜ਼ ਨੂੰ ਬੜਾ ਔਖਾ ਮੰਨਦੇ ਨੇ। ਕੇਕ ਦਿੱਤਾ ਜਿਹੜਾ ਕਿ ਜਮਾਂ ਲੱਕੜ ਵਰਗਾ ਸੀ ਤੇ ਜਿਹੜਾ ਕੌੜਾ ਹੋ ਚੁੱਕਿਆ ਸੀ। ਫਿਰ ਜਨਾਬ ਮੰਨਣ ਨੂੰ ਤਿਆਰ ਨਹੀਂ ਸਨ। ਜਦੋਂ ਮੌਕੇ ਤੇ ਕੱਟਣ ਲਈ ਕਿਹਾ, 1.5 ਘੰਟੇ ਬਾਅਦ ਵੀ ਕੇਕ ਇਸ ਤਰ੍ਹਾਂ ਕੱਟਿਆ ਜਾ ਰਿਹਾ ਸੀ ਮੰਨੋ ਉਹ ਲੱਕੜ ਦਾ ਬਣਿਆ ਹੋਵੇ। ਉੱਥੇ ਹੀ ਕੜਤਨ ਦੀ ਗੱਲ ਕੀਤੀ ਤਾਂ ਜਨਾਬ ਪੂਰਾ ਹੀ ਮੁੱਕਰ ਗਏ। ਫਿਰ ਆਪਣਾ ਹੀ ਇੱਕ ਬੰਦਾ ਬੁਲਾਇਆ।
ਦਿੱਤਾ ਮੈਂ ਸਪੈਸ਼ਲ ਕੇਕ ਆ।
ਭਾਜੀ ਨਹੀਂ, ਗਲਤ ਗੱਲ ਹੈ। ਦੇਖੋ ਕਿੰਨਾ ਮਾੜਾ ਲੱਗਦਾ, ਅਸੀਂ ਕਿਸੇ ਬੰਦੇ ਦੇ ਘਰੇ ਕੇਕ ਕਟਾਉਣ ਗਏ ਆ।
ਕੇਕ ਲੈ ਗਏ ਹੋ, ਮੈਂ ਮੈਂ ਫਰੋਜ਼ਨ ਕੇਕ ਦਿੱਤਾ, ਮੈਂ ਆਪ ਕਹਿ ਰਿਹਾ ਮੈਂ ਚਿਲਡ।
ਤੁਸੀਂ ਮੰਨਦੇ ਹੋ ਵੀ ਕਿੰਨਾ ਹਾਰਡ? ਫਰੋਜ਼ਨ ਕੇਕ ਕੀ ਹੁੰਦਾ ਜੀ?
ਚਿਲਡ ਕੇਕ ਦਿੱਤਾ ਮੈਂ।
ਕਿੰਨੇ ਦਿਨ ਪੁਰਾਣਾ ਦਿੱਤਾ ਹੈ?
ਨਹੀਂ ਜੀ, ਫਰੈਸ਼ ਕੇਕ ਹੈ, ਬਾਹਰ ਦੇਖੋ ਲੱਗੇ।
ਫਰੈਸ਼ ਕੇਕ ਤੇ ਨਾਲ ਦੇ।
ਭਾਜੀ ਫਿਰ ਕੱਟ ਕੇ ਦਿਖਾ ਦਿਓ, ਚਲੋ ਕੱਟੋ।
ਦੁਬਾਰਾ ਕੱਟੋ।
ਹੈਲੋ ਕੱਟੋ, ਕੈਮਰਾ ਚੱਲ ਰਿਹਾ ਨਾ, ਝੂਠ ਤਾਂ ਨਹੀਂ ਕਹਿ ਰਹੇ, ਕੱਟੋ ਫਿਰ।
ਫਰੈਸ਼ ਹੈ, ਤਾਂ ਹੀ ਕਹਿ ਰਿਹਾ ਫਰੈਸ਼ ਹੈ ਬਿਲਕੁਲ।
ਭਾਜੀ ਆਪਾਂ ਕੇਕ ਕਟਾਉਣ ਵਾਸਤੇ ਭਾਜੀ ਕਿੱਥੇ ਕੱਟੇਗਾ ਨਹੀਂ ਕੇਕ ਯਾਰ, ਹੁਣ ਘੰਟਾ ਹੋ ਗਿਆ ਕੇਕ ਨਿਕਲੇ ਨੂੰ ਫਰਿੱਜ ਚੋਂ।
ਇਸ ਟਾਈਮ ਕੇਕ ਚਿਲਡ ਹੋ ਜਾਣਾ।
ਘੱਟੋ ਘੱਟ ਹੋ ਗਿਆ ਨਾ ਜੀ, ਘੱਟੋ ਘੱਟ ਘੰਟਾ ਡੇਢ ਘੰਟਾ ਹੋ ਗਿਆ ਨਾ। ਕੱਟ ਕੇ ਦਿਖਾਓ। ਕੱਟੋ। ਆ ਤੂੰ ਕੱਟ ਦੇ ਯਾਰ, ਲਾਂਬਾ ਸਾਹਿਬ ਨਹੀਂ ਕੱਟਦੇ।
ਚਿਲਡ ਹੈ ਵੀਰ ਜੀ, ਚਿਲਡ ਹੈ ਮੈਂ।
ਭਾਜੀ ਐ ਨਾ ਕਰੋ ਯਾਰ, ਤੁਸੀਂ ਗਲਤ ਨਾ ਕਰੋ, ਗਲਤ ਗੱਲ ਹੈ।
ਨਹੀਂ ਕੱਟੇ ਯਾਰ।
ਤੁਸੀਂ ਗਲਤ ਕੇਕ ਦਿੱਤਾ ਸਾਨੂੰ।
ਕੱਟੇ ਨਹੀਂ, ਆਹ ਦੇਖੋ।
ਆਹ ਕਿੰਨੀ ਇਨਸਲਟ ਹੋਈ ਹੈ। ਕੱਟ ਕੇ ਦਿਖਾਓ। ਕੱਟੋ। ਆ ਤੂੰ ਕੱਟ ਦੇ ਯਾਰ, ਲਾਂਬਾ ਸਾਹਿਬ ਨਹੀਂ ਕੱਟਦੇ।
ਚਿਲਡ ਹੈ ਵੀਰ ਜੀ, ਚਿਲਡ ਹੈ ਮੈਂ।
ਭਾਜੀ ਐ ਨਾ ਕਰੋ ਯਾਰ, ਤੁਸੀਂ ਗਲਤ ਨਾ ਕਰੋ, ਗਲਤ ਗੱਲ ਹੈ।
ਨਹੀਂ ਕੱਟੇ ਯਾਰ।
ਤੁਸੀਂ ਗਲਤ ਕੇਕ ਦਿੱਤਾ ਸਾਨੂੰ।
ਕੱਟੇ ਨਹੀਂ, ਆਹ ਦੇਖੋ।
ਆਹ ਕਿੰਨੀ ਇਨਸਲਟ ਹੋਈ ਹੈ। ਕੱਟ ਕੇ ਦਿਖਾਓ। ਕੱਟੋ। ਆ ਤੂੰ ਕੱਟ ਦੇ ਯਾਰ, ਲਾਂਬਾ ਸਾਹਿਬ ਨਹੀਂ ਕੱਟਦੇ।
ਚਿਲਡ ਹੈ ਵੀਰ ਜੀ, ਚਿਲਡ ਹੈ ਮੈਂ।
ਭਾਜੀ ਐ ਨਾ ਕਰੋ ਯਾਰ, ਤੁਸੀਂ ਗਲਤ ਨਾ ਕਰੋ, ਗਲਤ ਗੱਲ ਹੈ।
ਨਹੀਂ ਕੱਟੇ ਯਾਰ।
ਤੁਸੀਂ ਗਲਤ ਕੇਕ ਦਿੱਤਾ ਸਾਨੂੰ।
ਕੱਟੇ ਨਹੀਂ, ਆਹ ਦੇਖੋ।
ਆਹ ਕਿੰਨੀ ਇਨਸਲਟ ਹੋਈ ਹੈ। ਕੱਟ ਕੇ ਦਿਖਾਓ। ਕੱਟੋ। ਆ ਤੂੰ ਕੱਟ ਦੇ ਯਾਰ, ਲਾਂਬਾ ਸਾਹਿਬ ਨਹੀਂ ਕੱਟਦੇ।
ਚਿਲਡ ਹੈ ਵੀਰ ਜੀ, ਚਿਲਡ ਹੈ ਮੈਂ।
ਭਾਜੀ ਐ ਨਾ ਕਰੋ ਯਾਰ, ਤੁਸੀਂ ਗਲਤ ਨਾ ਕਰੋ, ਗਲਤ ਗੱਲ ਹੈ।
ਨਹੀਂ ਕੱਟੇ ਯਾਰ।
ਤੁਸੀਂ ਗਲਤ ਕੇਕ ਦਿੱਤਾ ਸਾਨੂੰ।
ਕੱਟੇ ਨਹੀਂ, ਆਹ ਦੇਖੋ।
ਆਹ ਕਿੰਨੀ ਇਨਸਲਟ ਹੋਈ ਹੈ ਸਾਡੀ, ਤੁਹਾਨੂੰ ਪਤਾ?
ਕੱਟੇ ਨਹੀਂ
ਐਡੇ ਵੱਡੇ ਬੰਦੇ ਦੇ ਘਰੇ ਅਸੀਂ ਕੇਕ ਲੈ ਕੇ ਗਏ ਵੀ ਯਾਰ ਬਰਥਡੇ। ਭਾਈ ਸੌਰੀ ਥੋੜਾ ਹੁੰਦਾ, ਸਾਡੀ ਇਨਸਲਟ ਹੋ ਗਈ ਉੱਥੇ। ਅਸੀਂ ਦੱਸੋ ਕੀ ਕਹੀਏ ਅਗਲੇ, ਪਤਾ ਹੈ, ਮਤਲਬ ਅਗਲੇ ਨੇ ਕੇਕ ਮੂੰਹ ਨੂੰ ਲਾਇਆ, ਖਾ ਕੇ ਵੀ ਦੇਖੋ, ਚਲੋ ਖਾਓ ਇਹਨੂੰ।
ਹਾਂ, ਫਰੈਸ਼ ਹੈ ਕੇਕ।
ਨੋ।
ਖਾ ਕੇ, ਖਾ ਕੇ, ਕੋੜਾ ਪਿਆ ਹੈ, ਖਾਓ, ਖਾਓ ਤੁਸੀਂ।
ਲਿਆਓ ਚਮਚ ਦਿਓ ਇਹਨਾਂ ਨੂੰ। ਤੁਸੀਂ ਦੱਸੋਗੇ ਬਾਈ, ਯਾਦ ਰੱਖਣਾ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਸੱਚ ਬੋਲਣਾ।
ਨਹੀਂ, ਨਹੀਂ, ਕੋੜਾ ਨਹੀਂ ਹੈ, ਕੇਕ ਨਹੀਂ ਕੋੜਾ ਹੋਏਗਾ।
ਖਾਓ, ਖਾਓ ਵੀਰ ਜੀ, ਖਾਓ, ਝੂਠ ਨਹੀਂ ਕਹਿ ਰਿਹਾ ਮੈਂ।
ਕੇਕ ਕੋੜਾ ਨਹੀਂ ਹੋਏਗਾ।
ਖਾਓ ਨਾ ਫਿਰ ਯਾਰ, ਤੁਸੀਂ ਦੱਸੋਗੇ। ਆਹ ਦੇਖੋ।
ਕੇਕ ਕੋੜਾ ਨਹੀਂ ਹੈ ਜੀ।
ਕੋੜਾ ਕੇਕ ਹੈ ਭਾਜੀ।
ਮਤਲਬ ਹੀ ਨਹੀਂ ਜੀ, ਮੈਂ ਕਿਸੇ ਹੋਰ ਨੂੰ ਬੁਲਾ ਲੈਣਾ।
ਹਾਂ, ਬੁਲਾਓ।
ਬੁਲਾ ਲਓ।
ਉਹ ਪਿਆ, ਚੱਕੋ, ਚੱਕੋ ਹੀ ਪਿਆ, ਉਹ ਦੇਖੋ।
ਆ ਕੱਟੋ, ਲਓ ਜੀ, ਲਓ।
ਉਹ ਕੱਟੋ, ਇੱਧਰਲੇ ਪਾਸੋਂ ਕੱਟੋ।
ਹਾਂ, ਜਿੱਥੋਂ ਮਰਜ਼ੀ ਕੱਟੋ।
ਨਹੀਂ ਭਾਜੀ, ਨਹੀਂ। ਐ ਥੋੜਾ ਕੇਕ ਕੱਟ ਕੇ ਕੱਟ ਦਿੰਦੇ ਆ ਜੀ।
ਨਹੀਂ, ਇਸ ਨਾਲ ਤਾਂ ਕੱਟਿਆ ਨਹੀਂ ਜਾਏਗਾ, ਚਾਕੂ ਨਾਲ ਹੀ ਕੱਟਿਆ।
ਕੋੜਾ ਜੀ ਕੇਕ।
ਪਹਿਲਾਂ ਕੱਟ ਕੇ ਵੀ ਦਿਖਾਓ ਇਹਨਾਂ ਨੂੰ, ਕੱਟੋ।
ਕੱਟੋ ਮਾੜਾ ਜਿਹਾ ਕੇਕ ਕੱਟੋ।
ਭਾਜੀ, 1.5 ਘੰਟਾ ਹੋ ਗਿਆ ਕੇਕ ਬਾਹਰ ਨਿਕਲੇ ਨੂੰ।
ਚਲੋ, ਦੇਖ ਲੈਂਦੇ ਹਾਂ।
ਇਹਨੂੰ ਕੱਪੜਾ ਹੱਥ ਕਰੀ।
ਇੱਕ ਮਿੰਟ ਠਹਿਰ ਜਾਓ ਵੀਰੇ।
ਕੋੜਾ ਜੀ, ਖੱਟਾ ਹੈ।
ਕੋੜਾ ਹੈ ਭਾਜੀ, ਕਹਿ ਨਹੀਂ ਸਕਦੇ ਵੀ ਮਿੱਠਾ ਹੈ।
ਨਹੀਂ, ਕੇਕ ਤਾਂ ਮਿੱਠਾ ਹੈ, ਮੈਂ ਤਾਂ
ਪਰ ਕੜੱਤਣ ਹੈ ਕਿ ਨਹੀਂ ਹੈ? ਸੱਚ ਕਹਿਣਾ ਭਾਜੀ, ਇਹਨਾਂ ਦੇ ਹਮਦਰਦੀ ਨਾਲ।
ਇਨਸਾਫ ਦੀ ਗੱਲ ਕਰਿਓ ਭਾਜੀ।
ਮੇਰੀ ਗੱਲ ਸੁਣੋ, ਕੇਕ ਤਾਂ ਮਿੱਠਾ ਹੈ, ਇਹ 'ਚ ਕੋਈ ਉਹ ਨਹੀਂ ਹੈ। ਜਿਹੜੇ ਇਹਦੇ ਬਲੈਕ ਪੇਪਰ ਸੀ ਨਾ, ਉਹਦੇ 'ਚ ਥੋੜੀ ਉਹ ਆ
ਹੈਗੀ ਹੈ ਨਾ?
ਹੈਗੀ ਹੈ ਨਾ।
ਬਸ ਇਹੀ ਮੈਂ ਕਹਿ ਰਿਹਾ।
ਮਾੜਾ ਕੱਟ ਕੇ ਵੀ ਦੇਖਿਓ ਮਾੜਾ।
ਕੇਕ ਤਾਂ ਮਿੱਠਾ ਹੈ, ਇਹ 'ਚ ਕੋਈ ਉਹ ਨਹੀਂ ਹੈ। ਜਿਹੜੇ ਇਹਦੇ ਬਲੈਕ ਪੇਪਰ ਸੀ ਨਾ, ਉਹਦੇ 'ਚ ਥੋੜੀ ਉਹ ਆ
ਹੈਗੀ ਹੈ ਨਾ?
ਹੈਗੀ ਹੈ ਨਾ।
ਬਸ ਇਹੀ ਮੈਂ ਕਹਿ ਰਿਹਾ।
ਮਾੜਾ ਕੱਟ ਕੇ ਵੀ ਦੇਖਿਓ ਮਾੜਾ।
ਕੇਕ ਤਾਂ ਮਿੱਠਾ ਹੈ, ਇਹ 'ਚ ਕੋਈ ਉਹ ਨਹੀਂ ਹੈ। ਜਿਹੜੇ ਇਹਦੇ ਬਲੈਕ ਪੇਪਰ ਸੀ ਨਾ, ਉਹਦੇ 'ਚ ਥੋੜੀ ਉਹ ਆ
ਹੈਗੀ ਹੈ ਨਾ?
ਹੈਗੀ ਹੈ ਨਾ।
ਬਸ ਇਹੀ ਮੈਂ ਕਹਿ ਰਿਹਾ।
ਮਾੜਾ ਕੱਟ ਕੇ ਵੀ ਦੇਖਿਓ ਮਾੜਾ।
ਕੇਕ ਤਾਂ ਮਿੱਠਾ ਹੈ, ਇਹ 'ਚ ਕੋਈ ਉਹ ਨਹੀਂ ਹੈ। ਜਿਹੜੇ ਇਹਦੇ ਬਲੈਕ ਪੇਪਰ ਸੀ ਨਾ, ਉਹਦੇ 'ਚ ਥੋੜੀ ਉਹ ਆ
ਹੈਗੀ ਹੈ ਨਾ?
ਹੈਗੀ ਹੈ ਨਾ।
ਬਸ ਇਹੀ ਮੈਂ ਕਹਿ ਰਿਹਾ।
ਮਾੜਾ ਕੱਟ ਕੇ ਵੀ ਦੇਖਿਓ ਮਾੜਾ।
ਮੈਂ ਕਹਿ ਰਿਹਾ ਕੇਕ ਉਹ ਵੈਜ ਫਰੋਜ਼ਨ ਹੈ, ਮੰਨਦਾ ਮੈਂ ਗਲਤੀ ਆਪਣੀ। ਇੱਕ ਮਿੰਟ। ਮੈਂ ਕਹਿ ਰਿਹਾ ਕੇਕ ਉਹ ਵੈਜ ਫਰੋਜ਼ਨ ਹੈ, ਮੰਨਦਾ ਮੈਂ ਗਲਤੀ ਆਪਣੀ। ਇੱਕ ਮਿੰਟ। ਮੈਂ ਕਹਿ ਰਿਹਾ ਕੇਕ ਉਹ ਵੈਜ ਫਰੋਜ਼ਨ ਹੈ, ਮੰਨਦਾ ਮੈਂ ਗਲਤੀ ਆਪਣੀ। ਇੱਕ ਮਿੰਟ। ਮੈਂ ਕਹਿ ਰਿਹਾ ਕੇਕ ਉਹ ਵੈਜ ਫਰੋਜ਼ਨ ਹੈ, ਮੰਨਦਾ ਮੈਂ ਗਲਤੀ ਆਪਣੀ। ਇੱਕ ਮਿੰਟ। ਮੈਂ ਕਹਿ ਰਿਹਾ ਕੇਕ ਉਹ ਵੈਜ ਫਰੋਜ਼ਨ ਹੈ, ਮੰਨਦਾ ਮੈਂ ਗਲਤੀ ਆਪਣੀ। ਇੱਕ ਮਿੰਟ।
ਮਾਮਲਾ ਤੁਸੀਂ ਸਾਰਾ ਆਪਣੇ ਕੰਨੀ ਸੁਣ ਲਿਆ ਹੈ, ਅੱਖੀ ਦੇਖ ਲਿਆ ਹੈ। ਦੱਸ ਦਈਏ, ਉਹ ਵਿਅਕਤੀ ਜਿਸ ਨੂੰ ਬੁਲਾਇਆ ਗਿਆ ਸੀ, ਇਸ ਬੇਕਰੀ ਵਾਲੇ ਦਾ ਪੜੋਸੀ ਸੀ, ਪਰ ਇਮਾਨਦਾਰ ਸੀ। ਉਸਨੇ ਸੱਚ ਕਿਹਾ ਕਿ ਕੇਕ ਦੇ ਉੱਪਰ ਲੱਗਿਆ ਹੋਇਆ ਰੈੱਡ ਕਲਰ ਦਾ ਪੇਸਟ ਥੋੜਾ ਕੌੜਾ ਹੈ, ਪਰ ਉਸ ਗਾਹਕ ਦਾ ਕੀ ਕਸੂਰ ਜਿਹੜਾ ਪੈਸੇ ਦੇ ਕੇ ਇਹ ਕੇਕ ਕਿਸੇ ਦੇ ਘਰ ਲੈ ਕੇ ਪਹੁੰਚਿਆ ਸੀ ਤੇ ਉਸ ਨੂੰ ਭਾਰੀ ਬੇਇੱਜ਼ਤੀ ਦਾ ਸਾਹਮਣਾ ਕਰਨਾ ਪਿਆ। ਇਹ ਸਾਰੇ ਲੋਕ ਇਸ ਕਰਕੇ ਇਸ ਧੜੱਲੇ ਨਾਲ ਕੰਮ ਕਰ ਲੈਂਦੇ ਨੇ ਕਿਉਂਕਿ ਪਟਿਆਲੇ ਸ਼ਹਿਰ ਦਾ ਸਿਹਤ ਵਿਭਾਗ ਖਾਸਾ ਸੁਸਤ ਨਜ਼ਰ ਆ ਰਿਹਾ ਹੈ, ਕਿਉਂਕਿ ਉਸ ਮੌਕੇ ਤੇ ਇਸ ਘਟਨਾ ਵਕਤ DHO Patiala ਨੂੰ ਫੋਨ ਕੀਤਾ ਗਿਆ ਸੀ, ਜਿਨ੍ਹਾਂ ਕਿਹਾ ਕਿ ਅਸੀਂ ਟੀਮ ਅਗਲੇ ਦਿਨ ਭੇਜ ਸਕਦੇ ਹਾਂ। ਉਸ ਤੋਂ ਬਾਅਦ 2 ਦਿਨ ਤੱਕ ਲਗਾਤਾਰ ਉਹਨਾਂ ਨਾਲ ਸੰਪਰਕ ਸਾਧਿਆ ਗਿਆ, ਪਰ ਜਨਾਬ ਹੋਰਾਂ ਕੋਲ ਸਮਾਂ ਹੀ ਨਹੀਂ। ਜੇਕਰ ਸਿਹਤ ਵਿਭਾਗ ਦੀ ਇਹ ਕਾਰਗੁਜ਼ਾਰੀ ਹੈ, ਇਸੇ ਕਰਕੇ ਅਜਿਹੇ ਲੋਕ ਸਰਗਰਮ ਨੇ ਤੇ ਲੋਕਾਂ ਨੂੰ ਘਟੀਆ ਕੁਆਲਿਟੀ ਦਾ ਸਮਾਨ ਵੇਚ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਤੇ ਕੋਈ ਕਾਰਵਾਈ ਹੋਣੀ ਨਹੀਂ। ਕਹਿ ਲਈਏ ਕਿ ਪਟਿਆਲਾ ਦੇ ਲੋਕਾਂ ਦੀ ਸਿਹਤ ਰੱਬ ਭਰੋਸੇ ਹੈ। ਹੁਣ ਤੁਸੀਂ ਆਪ ਸਮਝੋ ਤੇ ਦੱਸੋ, ਅਜਿਹੇ ਲੋਕਾਂ ਨਾਲ ਕੀ ਕਰਨਾ ਚਾਹੀਦਾ ਹੈ।